ਇਹ ਪ੍ਰੈਸ ਕਾਨਫਰੰਸ ਆ, ਇਹ ਕਿਸੇ ਨੂੰ ਵੀ ਉਹਨੂੰ ਡੀਫੇਮ ਕਰਨ ਲਈ, ਉਹਦੇ ਉੱਤੇ ਚਿੱਕੜ ਸਿੱਟਣ ਲਈ ਇਹ ਪ੍ਰੈਸ ਕਾਨਫਰੰਸ ਬਿਲਕੁਲ ਨਹੀਂ। ਮੈਂ ਦੁਬਾਰਾ ਕਹਿ ਦਿੰਨਾ ਵੀ ਕਿਸੇ ਤੇ ਵੀ ਇਹ ਪ੍ਰੈਸ ਕਾਨਫਰੰਸ ਚਿੱਕੜ ਸਿੱਟਣ ਲਈ, ਸਿਆਸਤ ਕਰਨ ਲਈ ਬਿਲਕੁਲ ਨਹੀਂ। ਇਹ ਸਿਰਫ ਲੁਧਿਆਣੇ ਦੇ ਲੋਕਾਂ ਨੂੰ, ਲੁਧਿਆਣੇ ਦੇ ਸਾਡੇ ਵੋਟਰਾਂ ਨੂੰ, ਜਿਹੜੇ ਕੁਝ ਲੋਕ ਬਾਹਰੋਂ ਉਰੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਆਏ ਨੇ, ਜਿਨ੍ਹਾਂ ਦਾ ਨਾਂ ਅਮਰਿੰਦਰ ਵੜਿੰਗ, ਕਾਂਗਰਸ ਦੇ ਉਹ ਕੈਂਡੀਡੇਟ ਨੇ ਲੁਧਿਆਣੇ ਤੋਂ, ਉਹਨਾਂ ਦੇ ਬਾਰੇ ਮੈਂ ਜ਼ਰੂਰ ਸਾਰੇ ਹੀ ਲੁਧਿਆਣੇ ਦੇ ਲੋਕਾਂ ਨੂੰ, ਕਿਉਂਕਿ ਵੋਟ ਦੇ ਦੇਣਾ ਉਹ ਨੇੜੇ ਆ ਰਹੇ ਨੇ, ਮੈਂ ਉਹਨਾਂ ਦਾ ਪਿਛੋਕੜ, ਉਹਨਾਂ ਦੇ ਬਾਰੇ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਉਹ ਕੰਮ ਉਹ ਇਸੇ ਕਰਕੇ ਅਹਿਮਦ ਸ਼ਾਹ ਅਬਦਾਲੀ ਬਣ ਕੇ, ਧਾੜਵੀ ਬਣ ਕੇ ਉਹ ਲੁਧਿਆਣੇ 'ਚ ਇਹ ਕੰਮ ਨਾ ਕਰ ਸਕਣ, ਤਾਂ ਮੈਂ ਪਹਿਲਾਂ ਹੀ ਸਾਰੇ ਲੁਧਿਆਣੇ ਵਾਲਿਆਂ ਨੂੰ, ਆਪਣੇ ਲੋਕ ਸਭਾ ਹਲਕੇ ਵਾਲਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਤੇ ਕੁਝ ਮੇਰੀਆਂ ਜਿਹੜੀਆਂ ਉਹ ਡਿਮਾਂਡਸ ਨੇ ਉਹ ਤੁਹਾਡੇ ਮੂਹਰੇ ਰੱਖੂੰਗਾ। ਇਹ ਕੇਸ ਜਿਹੜਾ ਇਹ raja warring ਸਾਹਿਬ, ਜਿਹੜੇ ਕਿ ਪ੍ਰਧਾਨ ਨੇ, ਉਰੇ ਦੇ ਕੈਂਡੀਡੇਟ ਨੇ, ਵੜਿੰਗ ਸਾਹਿਬ ਦੇ ਨਾਲ ਸੰਬੰਧਿਤ ਆ, ਤੇ ਉਹਨਾਂ ਦੇ ਸਾਲਾ ਸਾਹਿਬ ਜਿਹੜੇ ਡੰਪੀ ਵਿਨਾਇਕ, ਜਿਨ੍ਹਾਂ ਦਾ ਨਾਂ ਡੰਪੀ ਵਿਨਾਇਕ, ਉਹਨਾਂ ਦੇ ਸਾਲਾ ਸਾਹਿਬ, ਉਹਨਾਂ ਦੇ ਬ੍ਰਦਰ ਇਨ ਲਾਅ ਨੇ ਤੇ ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੇ ਭਰਾ ਨੇ। ਉਹਨਾਂ ਤੇ ਸਭ ਤੋਂ ਵੱਡੀ ਇੱਕ ਮਤਲਬ ਐ ਲੱਗਦਾ, ਮਤਲਬ ਹੱਥ ਕੰਬਦੇ ਨੇ ਵੀ ਐਡਾ ਕਾਰਨਾਮਾ ਉਹ ਕਰ ਸਕਦੇ ਆ ਤੇ ਫੇਰ ਵੀ ਇਸ ਲੋਕਾਂ ਦੇ ਮੂਹਰੇ ਉਹ ਇਸ ਤਰੀਕੇ ਨਾਲ ਪੇਸ਼ ਆ ਰਹੇ ਆ ਜਿਵੇਂ ਕਿ ਕੁਝ ਪਤਾ ਹੀ ਨਹੀਂ ਹੁੰਦਾ। ਇਹ ਮੈਂ FIR ਆ ਜਿਹੜੀ, ਇਹ ਤੁਹਾਡੇ ਮੂਹਰੇ ਰੱਖੂੰਗਾ। ਕੋਈ ਇਹ ਮੇਰੀ ਆਪ ਦੀ ਕੋਈ ਨਕਲੀ ਬਣਾਈ ਹੋਈ ਆਡੀਓ ਨਹੀਂ ਗੀ, ਨਕਲੀ ਬਣਾਈ ਹੋਈ ਕੋਈ ਵੀਡੀਓ ਨਹੀਂ ਗੀ, ਨਕਲੀ ਬਣਾਏ ਹੋਏ ਕੋਈ ਕਾਗਜ਼ ਨਹੀਂ ਗੇ। ਇਹ FIR number ਜਿਹੜੀ ਉਹ 32 ਤੇ ਇਹ ਥਾਣਾ ਹੈ ਜਿਹੜਾ ਇਹ city Faridkot, FIR number 32, city ਥਾਣਾ ਫਰੀਦਕੋਟ ਦੀ ਇਹ FIR ਆ। ਤੇ ਇਹ ਤਕਰੀਬਨ 6ਵੇਂ ਮਹੀਨੇ ਨਾ, 6 ਤਰੀਕ ਨੂੰ ਦੂਜੇ ਮਹੀਨੇ 2021 ਨੂੰ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਦੀ ਇਹ FIR ਦਰਜ ਆ, ਉਦੋਂ ਦੇ ਕਾਰਨਾਮੇ ਆ। ਉੱਥੇ ਇਹਦੇ ਵਿੱਚ ਸਭਰਿਆਂ ਦੀਆਂ ਸਟੇਟਮੈਂਟਾਂ ਤੁਹਾਡੇ ਮੂਹਰੇ ਰੱਖੂੰਗਾ। ਇਹ ਇੱਕ ਕਰਨ ਕਟਾਰੀਆ, ਕਰਨ ਕਟਾਰੀਆ ਤੇ ਅੰਕਿਤ ਕਟਾਰੀਆ, ਦੋ ਭਰਾ ਦੀ ਇਹ ਸਾਰੀ ਦਾਸਤਾਨ ਆ, ਜੋ ਸੁਣ ਕੇ ਕਿਸੇ ਪਿਕਚਰ 'ਚ, ਕਿਸੇ ਨਾਵਲ 'ਚ ਇਹੋ ਜਿਹੀ ਸਟੋਰੀ, ਇਹੋ ਜਿਹੀ ਖਤਰਨਾਕ ਕਿਤੇ ਤੁਸੀਂ ਨਾ ਪੜ੍ਹੀ ਹੋਣੀ ਆ, ਨਾ ਦੇਖੀ ਹੋਣੀ ਆ ਵੀ ਕੀ ਹੁੰਦਾ ਪਰਿਵਾਰ ਨਾਲ, ਇਹ ਕੀ ਕਰਦੇ ਆ। ਇਹ ਡੈਂਪੀ ਵਿਨਾਇਕ ਤੇ raja warring ਸਾਹਿਬ ਜਿਹੜੇ ਇਹ ਤਕਰੀਬਨ ਉਹ ਗਿੱਦੜਬਾਹੇ ਦਾ ਜਿਹੜਾ ਮੰਡੀ ਦਾ ਟਰਾਂਸਪੋਰਟ ਤੇ ਮੰਡੀ ਦਾ, ਜਿਵੇਂ ਤੁਹਾਨੂੰ ਪਤਾ ਜਦੋਂ ਫਸਲ ਆਉਂਦੀ ਆ, ਢੋਆ ਢਵਾਈ ਚੱਲਦੀ ਆ, ਤੇ ਉਹ FCI ਮਹਿਕਮੇ ਦਾ, ਉਹ ਪੰਜਾਬ ਦੇ ਕਈ ਮਹਿਕਮਿਆਂ ਦਾ ਉਹ ਟੈਂਡਰ ਆ ਜਿਹੜਾ ਤੁਹਾਨੂੰ ਪਤਾ ਹੁੰਦਾ ਏ। ਉਹ ਟੈਂਡਰ ਗਿੱਦੜਬਾਹੇ ਮੰਡੀ ਅਨਾਜ ਦਾ ਢੋਆ ਢਵਾਈ ਦਾ ਟੈਂਡਰ ਆ ਜਿਹੜਾ, ਉਹ ਕਰਨ ਕਟਾਰੀਆ ਤੇ ਅੰਕਿਤ ਕਟਾਰੀਆ ਜੀ ਦੋਨੋਂ ਭਰਾਵਾਂ ਕੋਲ। ਹੁੰਦਾ ਕੀ ਆ, ਇੱਕ ਤਾਂ ਮੇਨ ਜਿਹੜੀ ਮੰਡੀ ਹੁੰਦੀ ਆ ਉਹਦਾ ਟੈਂਡਰ ਹੁੰਦਾ, ਇੱਕ ਜਿਹੜੀਆਂ ਉਹ ਮੇਨ ਮੰਡੀ ਨਾਲ ਅਲੱਗ ਛੋਟੀਆਂ-ਛੋਟੀਆਂ ਮੰਡੀਆਂ ਜਿਹੜੀਆਂ ਲੱਗਦੀਆਂ ਹੁੰਦੀਆਂ, ਉਹਦਾ ਬੇਸ਼ੱਕ ਉਹ ਟਰੱਕ ਯੂਨੀਅਨਾਂ ਦੇ ਕੋਲ ਕੰਮ ਹੁੰਦਾ ਏ, ਕੰਮ ਟਰੱਕ ਯੂਨੀਅਨ ਨਾਲ ਕੋਲ ਹੁੰਦਾ, ਪਰ ਮੇਨ ਨਾਂ ਜਿਹਦਾ ਹੁੰਦਾ ਉਸ ਟੈਂਡਰ ਤੇ, ਉਹ ਜਿਹਦੇ ਕੋਲ ਮੇਨ ਮੰਡੀ ਦਾ ਕੰਮ ਹੁੰਦਾ, ਉਹ ਉਹਦੇ ਨਾਂ ਤੇ ਹੀ ਉਹ ਕੰਮ ਚੱਲਦਾ। ਤੇ ਜਿਹੜਾ ਪੈਸਾ ਵੀ ਆਉਣਾ ਹੁੰਦਾ ਟਰੱਕ ਯੂਨੀਅਨ ਦਾ, ਟਰੱਕਾਂ ਵਾਲਿਆਂ ਦੇ 6 ਮਹੀਨੇ ਕੱਢਣੇ ਹੁੰਦੇ ਆ, ਕਿਉਂਕਿ ਉਹਨਾਂ ਕੋਲ ਟਾਇਰ ਪਵਾਉਣ ਨੂੰ ਪੈਸੇ ਨਹੀਂ ਹੁੰਦੇ, ਨਵੇਂ ਟਰੱਕ ਨਹੀਂ ਹੁੰਦੇ, ਉਹ ਪੁਰਾਣੇ ਟਰੱਕ ਤੇ ਛੋਟਾ ਥੋੜਾ ਕਿਲੋਮੀਟਰ, 10-20 ਕਿਲੋਮੀਟਰ ਉਹ ਚੱਲਦੇ ਆ। ਉਹਨਾਂ ਦਾ ਜਿਹੜਾ ਤਕਰੀਬਨ ਪੈਸਾ ਸੀ 1 ਕਰੋੜ 22 ਲੱਖ ਰੁਪਏ, ਜੋ ਸਾਰਾ ਕੁਝ FIR ਚ ਦਰਜ ਆ, 1 ਕਰੋੜ 22 ਲੱਖ ਰੁਪਈਆ ਪੈਸਾ ਸੀ। ਤੋਂ ਕੀ ਹੋਇਆ, ਜਦੋਂ ਉਹ ਪੈਸਾ ਆ ਗਿਆ ਖਾਤੇ 'ਚ ਕਰਨ ਕਟਾਰੀਆ ਦੇ, ਅੰਕਿਤ ਕਟਾਰੀਆ ਦੇ, ਤਾਂ ਉਹਨਾਂ ਦਾ ਦੋਸਤ ਸੀ ਇਹ ਡੰਪੀ ਵਿਨਾਇਕ, ਸਾਲਾ ਸਾਹਿਬ ਸਾਡੇ ਅਮਰਿੰਦਰ ਵੜਿੰਗ ਸਾਹਿਬ, ਤੇ ਉਹਨਾਂ ਨੇ ਕੀ ਕਿਹਾ ਵੀ ਮੈਨੂੰ ਇਹ ਪੈਸੇ ਦੀ ਲੋੜ ਆ, ਮੈਨੂੰ ਇਹ ਪੈਸਾ ਦੇ ਦਿਓ। ਤੇ ਜਿਹੜਾ ਕਟਾਰੀਆ ਸਾਹਿਬ ਸੀ, ਉਹਨਾਂ ਨੇ ਇਹ ਗੱਲ ਰੱਖੀ ਵੀ ਪੈਸਾ ਬੇਸ਼ੱਕ ਲੈ ਲਓ, ਪਰ ਜਦੋਂ ਟਰੱਕਾਂ ਵਾਲਿਆਂ ਦੀ ਮੈਂ ਪੇਮੈਂਟ ਕਰਨੀ ਹੋਏਗੀ, ਜਦੋਂ ਮੇਰੇ ਤੋਂ ਮੰਗਣਗੇ, ਤਾਂ ਉਦੋਂ ਮੈਨੂੰ ਇਹ ਪੈਸੇ ਤੁਸੀਂ ਵਾਪਸ ਕਰ ਦਿਓ।
ਟਾਈਮ ਪੈਂਦਾ ਗਿਆ, ਟਾਈਮ ਪੈਂਦਾ ਗਿਆ, ਕਿਉਂਕਿ ਟਰੱਕਾਂ ਇੱਕ ਦਾ ਪੈਸਾ ਤਾਂ ਨਹੀਂਗਾ, ਸੈਂਕੜੇ ਟਰੱਕਾਂ ਵਾਲੇ ਹੁੰਦੇ ਆ। ਉਹ ਜਦੋਂ ਉਹਨਾਂ ਨੂੰ ਲੋੜ ਪਈ ਤੇ ਕਰਨ ਕਟਾਰੀਆ ਦੇ ਘਰੇ ਇੱਕ ਦਿਨ ਇੱਕ ਟਰੱਕ ਵਾਲਾ, ਦੂਜੇ ਦਿਨ 10 ਟਰੱਕਾਂ ਵਾਲੇ, ਤੀਜੇ ਦਿਨ 100 ਟਰੱਕਾਂ ਵਾਲੇ ਤੇ ਸੈਂਕੜੇ ਟਰੱਕਾਂ ਵਾਲੇ ਨੇ ਹੌਲੀ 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 ਕਰਕੇ, ਤੁਹਾਡਾ ਸਾਲਾ ਸਾਹਿਬ ਡੈਂਪੀ ਵਿਨਾਇਕ ਸਾਡੇ ਪੈਸੇ ਨਹੀਂ ਦੇ ਰਿਹਾ, ਤੇ ਉਹਦਾ ਸਾਥ ਤਾਂ ਕੀ ਦੇਣਾ ਸੀ, ਉਲਟਾ ਇਹ ਕਿਹਾ ਵੀ ਭਾਈ ਅਸੀਂ ਹੁਣ MLA ਆ, ਸਾਡੀ ਸਰਕਾਰ ਆ, ਤੂੰ ਇਹ ਪੈਸੇ ਤਾਂ ਗੱਲ ਛੱਡ, ਤੂੰ ਹੋਰ ਪੈਸੇ ਦੇ ਕੇ ਛੁੱਟੇਗਾ। ਇਹ ਗੱਲ ਔਨ ਰਿਕਾਰਡ FIR ਦੇ ਵਿੱਚ ਦਰਜ ਆ, ਜਿਹੜੀ ਕਿ ਇੱਕ ਉਹਨਾਂ ਦੀ ਧਰਮ ਪਤਨੀ ਵੱਲੋਂ, ਇੱਕ ਉਹਨਾਂ ਦੇ ਭਰਾ ਵੱਲੋਂ ਇਹ FIR ਦਰਜ ਕਰਾਈ ਆ। ਉਦੋਂ ਬਾਅਦ ਜਦੋਂ ਪੈਸੇ ਵਾਪਸ ਨਾ ਕੀਤੇ ਗਏ ਤੇ ਬਹੁਤ ਜਿਹੜੇ ਦਿਨ ਆ ਉਹ ਲੰਘਦੇ ਗਏ, ਟਰੱਕ ਯੂਨੀਅਨ ਜਿਹੜੀ ਆ ਉਹ ਪਰੇਸ਼ਾਨ ਕਰਨ ਲੱਗੀ। ਪਰੇਸ਼ਾਨ ਤਾਂ ਕਿਉਂ ਕਰਨ ਲੱਗੀ, ਉਹਨਾਂ ਨੇ ਤਾਂ ਆਪਣੇ ਪੈਸੇ ਲੈਣੇ ਸੀ। ਅਖੀਰ ਇਸ ਦਬਾਅ ਹੇਠ, ਦੇਖੋ, ਦੇਖੋ ਉਹ ਦਬਾਅ ਕਿੱਡਾ ਵੱਡਾ ਹੋਊਗਾ ਉਸ ਕਟਾਰੀਆ ਫੈਮਿਲੀ ਤੇ। ਅੱਜ ਇੱਕ 7 ਸਾਲ ਦਾ ਉਹਨਾਂ ਦਾ ਬੇਟਾ, 7 ਸਾਲ ਦੀ ਬੇਟੀ, 3 ਸਾਲ ਦਾ ਪੁੱਤਰ, 7 ਸਾਲ ਦੀ ਬੇਟੀ, 3 ਸਾਲ ਦਾ ਪੁੱਤਰ, ਉਹਨਾਂ ਨੇ ਉਦੋਂ ਪਹਿਲਾਂ, ਮੈਂ ਤੁਹਾਨੂੰ ਕਾਗਜ਼ ਦਊਂਗਾ ਸਾਰੇ, ਉਹਨਾਂ ਨੇ ਉਦੋਂ ਪਹਿਲਾਂ ਜਦੋਂ ਉਹਨਾਂ ਨੂੰ ਪਤਾ ਸੀ ਵੀ ਮੇਰੇ ਪੈਸੇ ਗਏ, ਮੈਂ ਖਤਮ ਹੋ ਗਿਆ, ਤਾਂ ਸਾਰੀ ਪ੍ਰਾਪਰਟੀ ਉਹ ਆਪਣੀ ਜਿਹੜੀ ਬਦਲ ਕੇ, ਤਬਦੀਲ ਕਰਕੇ ਉਹ ਸਾਰੀ ਆਪਣੀ ਪ੍ਰਾਪਰਟੀ, ਕਿਉਂਕਿ ਬੜੇ ਦਿਨ ਦੇ ਉਹ ਗੱਲਾਂ ਕਰਦੇ ਸੀ ਰੋਜ਼ ਆਪਣੀ ਘਰ ਵਾਲੀ ਨਾਲ ਵੀ ਇੰਨੀ ਦੇਣਦਾਰੀ ਖੜ੍ਹੀ ਹੋ ਗਈ, ਆਪਣਾ ਸਾਰੇ ਸ਼ਹਿਰ 'ਚ ਬੇਇੱਜ਼ਤੀ ਹੋ ਗਈ, ਕੱਲਾ ਕੱਲਾ ਬੰਦਾ ਆਪਣੇ ਘਰੇ ਪੈਸੇ ਮੰਗਣ ਆ ਰਿਹਾ, ਆਪਣਾ ਹਾਲਾਤ ਕੀ, ਆਪਣੇ ਰਿਸ਼ਤੇਦਾਰਾਂ ਮੂਹਰੇ ਮੂੰਹ ਕੀ ਦਿਖਾਵਾਂਗੇ। ਤੇ ਅਖੀਰ ਜੋ ਉਹਨਾਂ ਨੂੰ ਡਰ ਸੀ ਵੀ ਮੇਰੀ ਪ੍ਰਾਪਰਟੀ ਵੀ ਚਲੇ ਜਾਊਗੀ ਕਿਉਂਕਿ ਮੇਰੇ ਪੈਸੇ ਦੇਣਦਾਰੀ ਆ, ਉਹਨਾਂ ਨੇ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਤਬਦੀਲ ਕਰਕੇ ਕੁਝ ਦਿਨ ਪਹਿਲਾਂ ਆਪਣੇ ਭਰਾ ਦੇ ਨਾਂ ਕਰਤੀ, ਜਿਨ੍ਹਾਂ ਦਾ ਨਾਂ ਅੰਕਿਤ ਕਟਾਰੀਆ, ਪ੍ਰਾਪਰਟੀ ਉਹਨਾਂ ਦੇ ਨਾਂ ਕਰਤੀ। ਉਦੋਂ ਬਾਅਦ 6 ਤਰੀਕ ਨੂੰ, 6 ਫਰਵਰੀ ਨੂੰ, 6 ਫਰਵਰੀ 2021 ਸਵੇਰੇ 5 ਵਜੇ ਜੋ FIR ਚ ਲਿਖਦੇ ਆ ਬਈ ਸਾਰੀ ਰਾਤ ਉਹਨਾਂ ਦੀ ਧਰਮ ਪਤਨੀ ਕਹਿੰਦੀ ਉਹ ਸੁੱਤੇ ਨਹੀਂ, ਕਟਾਰੀਆ ਸਾਹਿਬ ਸੁੱਤੇ ਨਹੀਂ। ਤੇ ਜਦੋਂ ਉਹਨਾਂ ਦੀ ਧਰਮ ਪਤਨੀ ਦੀ ਗੱਲਾਂ ਕਰਦੇ ਕਰਦੇ ਸਵੇਰੇ 5 ਵਜੇ ਦੁੱਖ ਦੇ ਵਿੱਚ ਬੱਚੇ ਸੌਂ ਗਏ, ਸੁੱਤੇ ਪਏ ਸੀ ਤੇ ਕਿਤੇ ਧਰਮ ਪਤਨੀ ਉਹਨਾਂ ਦੀ ਵੀ ਅੱਖ ਲੱਗ ਗਈ। ਪ੍ਰਧਾਨ ਜੀ, ਹਾਲ ਦੇਖੋ, ਜਦੋਂ ਉਹਨਾਂ ਨੇ ਦੇਖਿਆ ਵੀ ਮੇਰੀ ਧਰਮ ਪਤਨੀ ਦੀ 5 ਵਜੇ ਅੱਖ ਲੱਗ ਗਈ, ਤਾਂ ਉਹਨਾਂ ਨੇ ਆਪਣਾ ਅਸਲਾ ਹਥਿਆਰ, ਆਪਣਾ ਰਿਵਾਲਵਰ ਕੱਢ ਕੇ ਸਭ ਤੋਂ ਪਹਿਲੀ ਗੋਲੀ, ਪਹਿਲੀ ਗੋਲੀ ਆਪਣੇ 3 ਸਾਲ ਦੇ, ਮੈਂ ਹੈਰਾਨ ਆ, 3 ਸਾਲ ਦੇ ਪੁੱਤਰ ਦੇ ਪਹਿਲੀ ਗੋਲੀ ਮਾਰੀ। ਉਦੋਂ ਬਾਅਦ ਦੂਜੀ ਗੋਲੀ ਆਪਣੇ 7 ਸਾਲ ਦੀ ਜਿਹੜੀ ਆ ਉਹ ਬੇਟੇ ਦੇ ਮਾਰੀ, ਬੇਟੀ ਦੇ ਮਾਰੀ। ਮੇਰਾ ਮਤਲਬ ਬੋਲਣ ਲੱਗਿਆ ਵੀ, ਪੜ੍ਹਨ ਲੱਗਿਆ ਵੀ ਹੱਥ ਕੰਬਦੇ ਆ। 3 ਸਾਲ ਦੇ ਪੁੱਤਰ ਦੇ ਤੇ 7 ਸਾਲ ਦੇ ਬੇਟੀ ਦੇ ਗੋਲੀ ਮਾਰੀ ਤੇ ਉਸ ਗੋਲੀ ਦੀ ਆਵਾਜ਼ ਸੁਣਨ ਨਾਲ ਜੋ FIR ਦੱਸਦੀ ਆ, ਉਹਨਾਂ ਦੀ ਧਰਮ ਪਤਨੀ ਉਹ ਫਾਇਰ ਦੀ ਆਵਾਜ਼ ਨਾਲ ਉੱਠੀ ਤੇ ਤੀਜੀ ਗੋਲੀ ਉਹਨਾਂ ਨੇ ਆਪਣੀ ਧਰਮ ਪਤਨੀ ਦੇ ਮਾਰੀ ਤੇ ਚੌਥੀ ਗੋਲੀ ਉਹਨਾਂ ਨੇ ਆਪਣੇ ਜਿਹੜੀ ਆ ਕਰਨ ਕਟਾਰੀਆ ਜੀ ਨੇ ਮਾਰੀ। ਉਦੋਂ ਬਾਅਦ ਉਹਨਾਂ ਦੇ ਭਰਾ, ਉਹਨਾਂ ਨੇ ਇੱਕਦਮ ਦਰਵਾਜ਼ਾ ਖੜਕਾਇਆ, ਦਰਵਾਜ਼ਾ ਬੰਦ ਸੀ। ਉਹ ਖਿੜਕੀ ਤੋੜ ਕੇ ਅੰਦਰ ਵੜੇ ਤੇ ਖੂਨ ਨਾਲ ਲੱਥਪੱਥ ਚਾਰੋਂ ਦੀਆਂ ਲਾਸ਼ਾਂ। ਜਦੋਂ ਉਹਨਾਂ ਨੂੰ ਤਾਂ ਹਜੇ ਲੱਗਿਆ ਵੀ ਸ਼ਾਇਦ ਜਿਉਂਦੇ ਹੋਣਗੇ, ਚੱਕ ਕੇ ਹਸਪੀਟਲ ਤੋਂ ਸਿੱਧੇ ਆ DMC ਆਪਣੇ ਕੋਲ ਆ, ਪਤਾ ਕਰ ਲਿਓ, DMC ਦੇ ਵਿੱਚ ਉਹ ਸਾਰੇ ਇੱਥੇ ਦਾਖਲ ਹੋ ਗਏ। ਤੇ ਕੁਝ ਦਿਨਾਂ ਤੋਂ ਬਾਅਦ ਜਦੋਂ ਉਹਨਾਂ ਦੇ ਧਰਮ ਪਤਨੀ ਦਾ ਬਚਾਅ ਹੋ ਗਿਆ ਕਿ ਗੋਲੀ ਉਹਨਾਂ ਦੇ ਸਿਰ ਤੋਂ ਬਜਾਏ ਇੱਥੇ ਮੂੰਹ ਤੇ ਵੱਜ ਗਈ, ਤੇ ਉਹਨਾਂ ਦਾ ਜਦੋਂ ਬਚਾਅ ਹੋ ਗਿਆ ਤਾਂ ਉਹਨਾਂ ਨੇ ਆ ਥੋੜ੍ਹੀ ਇੱਕ ਅੱਧੀ ਮੈਂ ਗੱਲ ਪੜ੍ਹ ਕੇ ਸੁਣਾਉਣ ਲੱਗਿਆ ਵੀ ਕਿਸ ਤਰੀਕੇ ਨਾਲ ਇਹ ਦਰਿੰਦਗੀ ਨਾਲ ਇਹ ਕੰਮ ਹੁੰਦੇ ਆ। ਦੇਖੋ, ਉਹਦੇ ਵਿੱਚ ਉਹ ਲਿਖਦੇ ਆ, ਕੀ ਲਿਖਦੇ ਆ? ਕੱਲ੍ਹ ਰਾਤ ਕਰਨ, ਇਹ ਧਰਮ ਪਤਨੀ ਲਿਖ ਰਹੇ ਆ, ਕੱਲ੍ਹ ਰਾਤ ਕਰਨ ਹੋਰ ਵੀ ਪਰੇਸ਼ਾਨ ਸੀ ਅਤੇ ਉਸਨੇ ਮੈਨੂੰ ਦੱਸਿਆ ਕਿ ਡੰਪੀ ਦਾ ਫੋਨ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਕਿ ਤੂੰ ਅਜੇ ਤੱਕ ਖੁਦਕੁਸ਼ੀ ਨਹੀਂ ਕੀਤੀ। ਇਹ ਉਹਨਾਂ ਦੀ ਘਰ ਵਾਲੀ FIR ਚ ਬਾਅਦ ਚ ਜਦੋਂ ਹੋਸ਼ ਚ ਆਏ ਪੁਲਿਸ ਦੇ ਇਹ ਬਿਆਨ ਦੇ ਰਹੇ ਆ। ਆਇਆ ਸੀ ਤੇ ਧਮਕੀਆਂ ਦਿੰਦਾ ਸੀ, ਟੈਲੀਫੋਨ ਕੀਤਾ ਫਿਰ ਦੁਬਾਰਾ ਵੀ ਜਦੋਂ ਰਾਤ ਨੂੰ, ਜਿੱਦਣ ਇਹ ਡੈਥ ਹੋਈ ਆ, ਜਦੋਂ ਰਾਤ ਨੂੰ ਗੱਲਾਂ ਕਰ ਰਹੇ ਸੀ ਆਪਸ ਵਿੱਚ ਘਰ ਵਾਲਾ ਘਰ ਵਾਲੀ। ਹਾਲਾਤ ਦੇਖੋ, ਕੱਲ ਰਾਤ ਕਰਨ ਹੋਰ ਵੀ ਪਰੇਸ਼ਾਨ ਸੀ ਅਤੇ ਉਸਨੇ ਮੈਨੂੰ ਦੱਸਿਆ ਕਿ ਡੰਪੀ ਦਾ ਫੋਨ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਕਿ ਤੂੰ ਅਜੇ ਤੱਕ ਖੁਦਕੁਸ਼ੀ ਨਹੀਂ ਕੀਤੀ ਤੇ ਸਾਡੇ ਮਗਰੋਂ ਵੀ ਨਹੀਂ ਲੱਥਾ, ਪੈਸੇ ਵਾਪਸ ਤਾਂ ਅਸੀਂ ਕੀ ਦੇਣੇ ਆ, ਅਸੀਂ ਹੋਰ ਪੈਸੇ ਲੈ ਕੇ ਤੇਰੀ ਜਾਨ ਛੱਡਾਂਗੇ। ਇਹ FIR ਚ। ਉਦੋਂ ਬਾਅਦ ਅਜੇ ਤੜਕਸਾਰ ਫਾਇਰ ਦਾ ਖੜਕਾ ਸੁਣਨ ਤਾਂ ਭੱਜ ਕੇ ਕਰਨ ਦੇ ਕਮਰੇ ਵਿੱਚ ਗਿਆ। ਇਹ ਗੱਲ, ਪੈਸੇ ਵਾਪਸ ਤਾਂ ਕੀ ਕਰਨੇ ਆ, ਹੋਰ ਪੈਸੇ ਤੇਰੀ ਜਾਨ ਛੱਡਾਂਗਾ ਲੈ ਕੇ। ਅੱਜ ਤੜਕਸਾਰ ਸਾਰ ਫਾਇਰ ਦਾ ਖੜਕਾ ਸੁਣਨ ਤਾਂ ਭੱਜ ਕੇ ਕਰਨ ਦੇ ਕਮਰੇ ਵੱਲ ਗਿਆ ਤਾਂ ਜੋ ਕਿ ਅੰਦਰੋਂ ਬੰਦ ਸੀ। ਮੈਂ ਬਾਰੀ ਵਾਲੇ ਪਾਸਿਓਂ, ਇਹ ਫਿਰ ਭਰਾ ਨੇ ਲਿਖਿਆ, ਜਾਲੀ ਤੋੜ ਕੇ ਅੰਦਰ ਵੜਿਆ ਤਾਂ ਦੇਖਿਆ ਕਿ ਕਮਰੇ ਵਿੱਚ ਕਰਨ, ਉਸ ਦਾ ਲੜਕਾ, ਉਸ ਦੀ ਲੜਕੀ ਅਤੇ ਉਸ ਦੀ ਪਤਨੀ ਗੋਲੀਆਂ ਲੱਗਣ ਕਾਰਨ ਜ਼ਖਮੀ ਹਾਲਤ ਵਿੱਚ ਪਏ ਸੀ। ਅਸੀਂ ਸਾਰਿਆਂ ਨੂੰ ਚੱਕ ਕੇ ਮੈਡੀਕਲ ਕਾਲਜ ਲੈ ਗਏ, ਜਿੱਥੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਅਤੇ ਕੁਝ ਸਮੇਂ ਬਾਅਦ ਉਹਨਾਂ ਦੀ ਆਪ ਦੀ ਵੀ ਉਹਨਾਂ ਦੀ ਡੈਥ ਹੋ ਗਈ ਤੇ ਧਰਮ ਪਤਨੀ ਨੂੰ ਵੀ DMC refer ਕਰ ਦਿੱਤਾ ਗਿਆ। ਪਰ DMC ਪਹੁੰਚਣ ਤੇ ਕਰਨ ਦੀ ਜਿਹੜਾ ਆਪ ਦੀ DMC ਪਹੁੰਚਣ ਤੇ ਕਰਨ ਦੀ ਵੀ ਮੌਤ ਹੋ ਗਈ ਅਤੇ ਉਸ ਦੀ ਪਤਨੀ ਜੇਰੇ ਇਲਾਜ ਹੈ। ਇਹ ਗੱਲ ਸਾਰੀ FIR ਜਿਹੜੀ ਉਹ ਦਰਜ ਆ। ਹੁਣ ਆਹ ਦੇਖੋ, ਉਦੋਂ ਬਾਅਦ ਆ ਜਿਹੜੇ ਉਹਨਾਂ ਦੀ ਸਟੇਟਮੈਂਟ ਆ, ਉਹਨਾਂ ਦੀ ਘਰ ਵਾਲੀ ਦੀ ਸਟੇਟਮੈਂਟ ਆ। ਇਹ ਆਪ ਜਿਹੜੇ ਸੁਸਾਈਡ ਨੋਟ ਆ, ਉਹ ਵੀ ਆ ਸੁਸਾਈਡ ਨੋਟ ਆ ਜਿਹੜਾ ਕਟਾਰੀਆ ਸਾਹਿਬ ਨੇ ਲਿਖਿਆ ਹੋਇਆ। ਇਹ ਸਾਰੀਆਂ ਚੀਜ਼ਾਂ ਤੁਹਾਡੇ ਮੂਹਰੇ ਮੈਂ ਰੱਖੀਆਂ ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਅੱਜ ਤੁਸੀਂ ਦੇਖ ਲਓ, ਇਹ ਲੋਕ ਨੇ ਜਿਹੜੇ, ਇੱਕ ਸਭ ਤੋਂ ਵੱਡੀ ਜਿਹੜੀ ਇਹ ਸ਼ਰਮ ਦੀ ਗੱਲ ਆ ਸਾਡੇ ਲਈ, ਸ਼ਰਮ ਦੀ ਗੱਲ, ਉਹ ਜਿੱਦਣ raja warring ਸਾਹਿਬ ਮੰਤਰੀ ਬਣਦੇ ਆ 20 ਸਤੰਬਰ 2021 ਨੂੰ, ਇਹ ਲੋਕਾਂ ਨੂੰ ਇਨਸਾਫ ਦੇਣਗੇ? ਇਹ ਉਰੇ ਲੁਧਿਆਣੇ 'ਚ ਲੋਕਾਂ ਨੂੰ ਇਨਸਾਫ ਦੇਣਗੇ, ਜਿਨ੍ਹਾਂ ਤੇ ਸਿੱਧਾ ਕਤਲ ਦਾ ਮੁਕੱਦਮਾ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਸਾਲਾ ਡੰਪੀ ਤੇ raja warring, ਉਹਨਾਂ ਦਾ ਨਾਂ ਲਿਖਿਆ ਵੀ ਸਾਡੇ ਤੇ ਦਬਾਅ ਪਾ ਕੇ ਸਾਤੋਂ ਪੈਸੇ ਲੈ ਗਏ ਤੇ ਉਦੋਂ ਬਾਅਦ ਉਹਨਾਂ ਨੇ ਵੜਿੰਗ ਸਾਹਿਬ ਦਾ ਵਿੱਚ ਨਾਂ ਲਿਖਿਆ ਤੇ ਉਹਨਾਂ ਦੇ ਸਾਲੇ ਦਾ ਵੀ ਇਹ ਦੋਨੋਂ ਆਪਣੇ ਆਪ ਨੂੰ ਆਪਣੀ ਤਾਕਤ ਦੇ ਕਰਕੇ ਉਹ ਪੈਸਾ ਸਾਡਾ ਵਾਪਸ ਕਰਨ ਦੀ ਬਜਾਏ ਕਹਿੰਦੇ ਆ ਹੋਰ ਪੈਸਾ ਲਵਾਂਗੇ। ਇਹ ਬੱਚੇ 3 ਸਾਲ ਤੇ 7 ਸਾਲ ਦੇ ਬੱਚਿਆਂ ਦੀ ਇਹ ਜਾਨ ਲਈ ਹੋਈ ਹੈ ਇਹਨਾਂ ਨੇ। ਇਹ ਐਸੇ ਰਾਖਸ਼ ਨੇ, ਐਸੇ ਭੇੜੀਏ ਨੇ ਲੁਕੇ ਹੋਏ। ਉਦੋਂ ਬਾਅਦ ਜਦੋਂ ਰਾਜਾ ਵੜਿੰਗ ਸਾਹਿਬ ਮੰਤਰੀ ਬਣਦੇ ਆ ਚੰਨੀ ਸਾਹਿਬ ਦੀ ਸਰਕਾਰ 'ਚ, 20 ਸਤੰਬਰ 2021, ਉਦੋਂ after 20 days police files cancellation of FIR report 9 October 2021। ਕਿੱਥੋਂ ਇਨਸਾਫ ਭਾਲਦੇ ਹੋ? 20 ਦਿਨਾਂ ਦੇ ਅੰਦਰ ਅੰਦਰ ਇਹ ਵੜਿੰਗ ਸਾਹਿਬ ਨੇ ਆਪਣੀ ਤੇ ਆਪਣੇ ਸਾਲਾ ਸਾਹਿਬ ਨੂੰ ਬਚਾਉਣ ਲਈ, ਆਪਣੀ ਘਰ ਵਾਲੀ ਨੂੰ ਬਚਾਉਣ ਲਈ, ਕਿਉਂਕਿ ਘਰ ਵਾਲੀ ਦਾ ਪ੍ਰੈਸ਼ਰ ਸੀ, ਜਿਵੇਂ ਕਿ ਅੱਜ ਵੀ ਅੰਮ੍ਰਿਤਾ ਵੜਿੰਗ ਕਿਸ ਮੂੰਹ ਨਾਲ ਫਿਰਦੇ ਆ, ਕਿਸ ਮੂੰਹ ਨਾਲ ਉਹਨਾਂ ਦਾ ਸਾਲਾ ਉਰੇ ਵੋਟਾਂ ਮੰਗਦਾ ਫਿਰ ਰਿਹਾ ਏ। ਆ ਇਹਨਾਂ ਤੇ ਤਰਸ, ਇਹਦਾ ਪਾਪ ਕਿੱਥੇ ਭੋਗੋਗੇ? 20 ਦਿਨਾਂ ਬਾਅਦ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਤੇ ਉਸ ਕੈਬਨਿਟ 'ਚ ਬੈਠੇ ਰਾਜਾ ਵੜਿੰਗ ਸਾਹਿਬ, 20 ਦਿਨਾਂ 'ਚ FIR cancel ਹੋ ਗਈ। ਅੱਜ ਮੈਂ ਇਹ ਡਿਮਾਂਡ ਕਰਦਾ, ਚੀਫ ਮਿਨਿਸਟਰ ਸਾਹਿਬ ਨੇ ਲੁਧਿਆਣੇ ਆਉਣਾ, ਇਹ FIR ਜਿਹੜੀ ਨੰਬਰ 32, ਇਹ FIR number 32, ਇਹਨੂੰ ਰੀਓਪਨ ਕਰਨ, ਰੀਓਪਨ ਕਰਨ, ਜਿਹੜੀ ਧੱਕੇ ਨਾਲ ਸਰਕਾਰ ਦੇ ਪ੍ਰੈਸ਼ਰ ਨਾਲ, ਚੀਫ ਮਿਨਿਸਟਰ ਦੇ ਪ੍ਰੈਸ਼ਰ ਨਾਲ, ਮੰਤਰੀ ਦੇ ਪ੍ਰੈਸ਼ਰ ਨਾਲ, ਉਹ ਇੰਨੇ ਲਾਲਚੀ ਹੋ ਗਏ। 1 ਕਰੋੜ 22 ਲੱਖ ਰੁਪਏ 'ਚ ਤੁਸੀਂ ਘਰ ਉਜਾੜਤਾ, ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਉਜਾੜਤਾ।
ਧਾਰਾਂ ਕਿਹੜੀਆਂ ਕਿਹੜੀਆਂ ਲੱਗੀਆਂ ਹੋਈਆਂ?
ਤੁਸੀਂ ਇਹਦੇ ਉੱਤੇ ਧਾਰਾ ਜਿਹੜੀ ਅੰਕਿਤ ਕਟਾਰੀਆ, ਜੋ ਕਿ ਕਰਨ ਕਟਾਰੀਆ ਦਾ ਭਰਾ ਹੈ, ਦੇ ਬਿਆਨ ਤੇ IPC ਦੀ ਧਾਰਾ 306 ਦੇ ਤਹਿਤ FIR number 32 ਮਿਤੀ 6 ਫਰਵਰੀ 2021 ਨੂੰ ਸ਼ਾਮ 8:40 ਵਜੇ ਫਰੀਦਕੋਟ ਸ਼ਹਿਰ ਵਿਖੇ ਦਰਜ ਕੀਤੀ ਗਈ। ਤੇ ਇਹ ਗੱਲ ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਜੇ ਮੁੱਖ ਮੰਤਰੀ ਸਾਹਿਬ, ਤੁਹਾਡਾ ਵੀ ਛੋਟੇ ਬੱਚਾ ਹੈ, ਤੁਹਾਡੀ ਵੀ ਛੋਟੀ ਬੇਟੀ ਆ ਤੇ ਇਹਦੀ ਵੀ ਛੋਟੀ ਬੇਟੀ, ਇਹਦਾ ਵੀ ਬੇਟਾ, ਅਰੇ ਗੋਲੀਆਂ ਬਾਪ ਨੂੰ ਆਪਣੇ ਹੱਥਾਂ ਨਾਲ ਆਪਣੇ ਬੱਚਿਆਂ ਨੂੰ ਗੋਲੀਆਂ ਮਾਰਨੀਆਂ ਪੈ ਗਈਆਂ, ਉਹ ਵੀ ਦੋ, ਆਪਣੀ ਘਰ ਵਾਲੀ ਤੇ ਆਪ ਨੂੰ ਮਾਰਨੀਆਂ ਪੈ ਗਈਆਂ। ਰੂਹ ਕੰਬਦੀ ਆ, ਰੂਹ ਕੰਬਦੀ ਆ। ਇਹ ਨਿਰਦਈ ਬੰਦੇ, ਇਹਨਾਂ ਨੂੰ ਅੱਜ ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਅੱਜ ਗੁੱਟ ਤੇ ਘੜੀਆਂ ਦੇਖੋ, ਅੰਮ੍ਰਿਤਾ ਵੜਿੰਗ ਦੇ ਗੁੱਟ ਤੇ 15 ਲੱਖ ਦੀ ਘੜੀ ਬੰਨੀ ਹੁੰਦੀ ਹੈ। ਅੱਜ ਰਾਜਾ ਵੜਿੰਗ ਦੀ ਵਾਈਫ ਤੇ ਦੇਖੋ, 2 ਕਰੋੜ ਦੀ ਗੱਡੀ ਅੱਜ ਉਹਨਾਂ ਤੇ ਸਵਾਰ ਹੁੰਦੇ ਆ। ਅੱਜ ਰਾਜਾ ਵੜਿੰਗ ਸਾਹਿਬ ਆਪ 2 ਕਰੋੜ ਦੀ ਗੱਡੀ ਤੇ ਸਵਾਰ ਹੁੰਦੇ ਆ। ਜੇ ਟੋਟਲ ਮਿਲਾ ਕੇ ਦੇਖੀਏ ਤਾਂ ਤਿੰਨ ਜਾਣੇ, ਉਹਨਾਂ ਦਾ ਸਾਲਾ ਸਾਹਿਬ, ਉਹ ਆਪ ਤੇ ਉਹਨਾਂ ਦੀ ਧਰਮ ਪਤਨੀ, ਤਕਰੀਬਨ 5 ਕਰੋੜ ਦੀਆਂ ਗੱਡੀਆਂ ਤੇ ਇਕੱਲੇ ਸਵਾਰ ਨੇ। ਤੇ ਕਿੱਥੋਂ ਪੈਸੇ ਆਏ? ਸਭ ਤੋਂ ਅਮੀਰ ਕੈਂਡੀਡੇਟ ਤੁਸੀਂ ਕਹਿੰਦੇ ਹੋ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਮੇਰੇ ਤਾਂ ਬਹੁਤ ਛੋਟੇ ਉਮਰ 'ਚ ਮੇਰਾ ਨੁਕਸਾਨ ਹੋ ਗਿਆ। ਤੇ ਅੱਜ ਤੁਸੀਂ ਲੁਧਿਆਣੇ 'ਚ ਸਭ ਤੋਂ ਅਮੀਰ ਕੈਂਡੀਡੇਟ ਕਿਵੇਂ?
ਅੱਜ ਤੁਹਾਡੇ ਕੋਲ ਇੰਨਾ ਪੈਸਾ ਕਿਵੇਂ? ਇਹ ਪੈਸਾ ਲੁੱਟਣ ਤੋਂ ਸਿਵਾਏ ਤੁਹਾਡੇ ਕੋਲ ਕਿਵੇਂ ਪੈਸਾ ਆ ਸਕਦਾ? ਇਹ ਗੱਲਾਂ ਛੋਟੀਆਂ ਏ ਵੀ ਤੁਹਾਡੇ ਤੇ ਬੱਸਾਂ ਦੀ ਬਾਡੀ, ਤੁਹਾਡੇ ਤੇ ਮਨਰੇਗਾ ਦੇ ਪੈਸੇ, ਤੁਹਾਡੇ ਕੋਲ ਠੇਕਿਆਂ ਦੇ ਪੈਸੇ, ਉਹ ਸਾਰੀਆਂ ਗੱਲਾਂ ਮਾਫ ਕੀਤੀਆਂ ਜਾ ਸਕਦੀਆਂ, ਪਰ ਆ ਪਰਿਵਾਰ ਖਾ ਗਏ ਤੁਸੀਂ, ਪਰਿਵਾਰ ਖਾ ਗਏ। ਸੀਐਮ ਸਾਹਿਬ, ਜੇ ਤੁਸੀਂ ਐਸਆਈਟੀ ਬਣਾ ਕੇ ਇਹ ਇਨਕੁਆਇਰੀ ਨਹੀਂ ਰੀਓਪਨ ਕਰਦੇ, ਤਾਂ ਕਿਤੇ ਨਾ ਕਿਤੇ ਇਹ ਮੰਨਿਆ ਜਾਊ, ਇਹ ਗੱਲ ਸੱਚ ਮੰਨੀ ਜਾਊ ਵੀ ਜਿਹੜਾ raja warring, ਜੋ ਇਹਨਾਂ ਦੇ ਨਾਲ ਇਲੈਕਸ਼ਨ ਲੜਦੇ, ਜੋ ਮਨਪ੍ਰੀਤ ਬਾਦਲ ਸਾਹਿਬ ਨੇ ਜਾਂ ਹੋਰ ਲੋਕਾਂ ਨੇ ਕਿਹਾ ਵੀ ਇਹ ਟੋਪੀ ਪਾ ਕੇ ਸੀਐਮ ਦੇ ਇਹ ਪੈਰ ਫੜ ਕੇ ਆਏ ਨੇ, ਇਹ ਗੱਲ ਸੀਐਮ ਸਾਹਿਬ ਫਿਰ ਸੱਚ ਮੰਨੀ ਜਾਊਗੀ। ਜੇ ਤੁਸੀਂ ਇਹ ਇਨਕੁਆਇਰੀ ਜਿਹੜੀ ਬੰਦ ਕੀਤੀ ਗਈ ਆ ਬਗੈਰ ਕਿਸੇ ਇਨਵੈਸਟੀਗੇਸ਼ਨ ਤੇ, ਤੁਸੀਂ ਉਹਨਾਂ ਦੇ ਭਰਾ ਦੇ ਬਿਆਨ, ਉਹਨਾਂ ਦੇ ਕਿਸ ਤਰੀਕੇ ਨਾਲ ਮੈਨੇਜ ਕਰਕੇ ਤੁਸੀਂ ਮੰਤਰੀ ਬਣ ਕੇ ਦਬਾਅ 'ਚ ਇਹ ਕੰਮ ਕਰ ਲਿਆ। ਜੇ ਇਹ ਇੱਥੇ ਇਨਕੁਆਇਰੀ ਚੀਫ ਮਿਨਿਸਟਰ ਸਾਹਿਬ ਨਹੀਂ ਕਰਨਗੇ, ਤਾਂ ਮੈਂ ਟਾਈਮ ਬਾਉਂਡ, ਮੈਂ ਇਹ ਕਹਿਣਾ ਚਾਹੁੰਦਾ, ਉਹਨਾਂ ਦੇ ਪਰਿਵਾਰ ਚਾਹੇ ਉੱਤੇ ਬੈਠੇ ਆ ਕਟਾਰੀਆ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਮੈਂ ਟਾਈਮ ਬਾਉਂਡ ਸੀਬੀਆਈ ਦੀ ਇਨਕੁਆਇਰੀ, ਟਾਈਮ ਬਾਉਂਡ ਸੀਬੀਆਈ ਦੀ ਇਨਕੁਆਇਰੀ ਮਾਰਕ ਕਰਾ ਕੇ ਉਸ ਪਰਿਵਾਰ ਨੂੰ, ਉਸ ਬੱਚਿਆਂ ਨੂੰ ਮੈਂ ਇਨਸਾਫ ਦਿਵਾਉਂਗਾ। ਮੈਂ ਅੱਜ ਵਾਅਦਾ ਕਰਦਾ ਤੁਹਾਡੇ ਮੀਡੀਆ ਮੂਹਰੇ, ਅੱਜ ਮੈਂ ਵਾਅਦਾ ਕਰਦਾ। ਇਹ ਕਿੱਥੇ ਦੇ ਨੇ? ਇਹਨਾਂ ਦੀ ਲੁਧਿਆਣੇ ਜ਼ਿਲ੍ਹੇ। ਇਸ ਕਰਕੇ ਇਹ ਜਿਹੜੀਆਂ ਗੱਲਾਂ ਅੱਜ ਮੈਂ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ ਸੀ ਬਈ ਜੇ ਲੁਧਿਆਣੇ ਵਾਲਿਓ ਇਹ ਤੁਸੀਂ ਆਪ ਬਚਣਾ। ਇਹ ਕੱਲੀ ਕੱਲੀ ਕੋਠੀ ਲੱਭਦੇ ਫਿਰਦੇ ਆ, ਇਹ ਕੱਲੇ ਕੱਲੀ ਜ਼ਮੀਨ ਲੱਭਦੇ ਫਿਰਦੇ ਆ। ਇਹ ਅੱਜ ਤੱਕ ਜਦੋਂ ਇਹ ਪਰਿਵਾਰ ਦੇ ਬੱਚਿਆਂ ਨੂੰ ਖਾ ਗਏ, ਇੱਕ ਪਰਿਵਾਰ ਹੱਸਦਾ ਵਸਦਾ ਖਾ ਗਏ, ਇਹ ਕਿਸੇ ਨੂੰ ਕੀ ਛੱਡਣਗੇ? ਇਸ ਕਰਕੇ ਇੰਨੀ ਗੱਲ ਆ ਮੈਂ ਤੁਹਾਡੇ ਮੂਹਰੇ ਸਾਰੀਆਂ, ਮੈਂ ਆਪਣੇ ਕੋਲ ਨਹੀਂ, ਮੈਂ ਸਾਰੀ ਇੱਕ ਇਹਨਾਂ ਦੀ ਪੂਰੀ ਬਣੀ ਹੋਈ ਵੀਡੀਓ, ਇੱਕ ਇੱਕ ਚੀਜ਼, ਇੱਕ ਇੱਕ ਤਰੀਕ ਦੇ ਹਿਸਾਬ ਨਾਲ ਮੈਂ ਉਹ ਵੀਡੀਓ ਤੁਹਾਡੇ ਮੂਹਰੇ ਅਪਲੋਡ ਕਰੂੰਗਾ, ਮੀਡੀਆ ਦੇ ਮੂਹਰੇ ਵੀ ਰੱਖੂੰ ਤੇ ਕੱਲੀ ਕੱਲੀ ਗੱਲ ਲੁਧਿਆਣੇ ਦੇ ਮੂਹਰੇ ਵੀ ਰੱਖੂੰ। ਉਦੋਂ ਬਾਅਦ ਕੱਲੀ FIR ਦੀ ਕਾਪੀ, ਉਹਨਾਂ ਦੇ ਸੁਸਾਈਡ ਨੋਟ, ਉਹਨਾਂ ਦੀ ਹਰ ਚੀਜ਼ ਆ ਜਿਹੜੀ ਉਹ ਤੁਹਾਡੇ ਮੂਹਰੇ ਰੱਖੂੰ। ਤੇ ਤੁਸੀਂ ਚੰਗੀ ਤਰ੍ਹਾਂ ਮੇਰੇ ਤੇ ਵਿਸ਼ਵਾਸ ਕਰਿਓ ਜਾਂ ਨਾ ਕਰਿਓ, ਤੁਸੀਂ ਆਪ ਘੋਖ ਕਰਿਓ, ਕਿਉਂਕਿ ਲੁਧਿਆਣੇ ਦੇ ਲੋਕਾਂ ਨੂੰ ਇਹ ਗੱਲ ਨਹੀਂ ਪਤਾ। ਤੁਸੀਂ ਆਪ ਇਹਦੀ ਇਨਵੈਸਟੀਗੇਸ਼ਨ ਕਰਿਓ ਵੀ ਇਹਦੇ ਵਿੱਚ ਕੀ ਸੱਚ ਆ ਕਿ ਮੈਂ ਝੂਠ ਕਹਿਣਾ। ਜੇ ਸੱਚ ਹੋਇਆ ਤਾਂ ਫੇਰ ਇਹੋ ਜਿਹੇ ਬੰਦਿਆਂ ਨੂੰ ਆਪਾਂ ਜੇ ਮਾਫ ਕਰਤਾ, ਇਹ ਮੌਕਾ ਹੀ, ਜਿਹੜੇ ਪੋਲੀਟੀਕਲ ਲੋਕ ਹੁੰਦੇ ਆ ਨਾ, ਇਹ ਮੌਕਾ ਹੀ ਇਹਨਾਂ ਦਾ ਉਹ ਹੁੰਦਾ, ਮਾੜੇ ਚੰਗੇ ਦਾ ਫਰਕ ਇੱਥੇ ਲੱਗਦਾ। ਜੇ ਮੇਰੇ ਤੇ ਕੋਈ ਧੱਬਾ ਲੱਗਿਆ, ਜੇ ਮੇਰੇ ਤੇ ਕੋਈ ਦਾਗ ਆ, ਜੇ ਮੈਂ ਕੁਝ ਖਾਧਾ ਪੀਤਾ ਜਾਂ ਮੈਂ ਕੁਝ ਬਣਾਇਆ, ਤਾਂ ਤੁਸੀਂ ਮੇਰੇ ਤੇ ਭਾਈ ਇਤਬਾਰ ਨਾ ਕਰਿਓ। ਜੇ ਇਹ ਲੋਕ ਜਿਹੜੇ ਸਿਰਫ ਰਾਜਨੀਤੀ 'ਚ, ਸਿਰਫ ਰਾਜਨੀਤੀ 'ਚ ਆ ਪੈਸੇ ਬਣਾਉਣ ਆਏ ਆ, ਆ ਗੱਡੀਆਂ, ਕਾਰਾਂ, ਵੱਡੀਆਂ ਵੱਡੀਆਂ ਲਗਜ਼ਰੀ ਲਾਈਫ ਜਿਉਣ ਆਏ ਆ, ਤੇ ਉਹਨਾਂ ਦਾ ਫੈਸਲਾ ਤੁਹਾਡੇ ਹੱਥ ਆ, ਲੁਧਿਆਣੇ ਦੇ ਹੱਥ ਆ। ਧੰਨਵਾਦ।
ਵੀਡੀਓ ਫੇਸਬੁੱਕ ਤੇ ਪਿਆ।
ਵੀਡੀਓ ਸਾਰੀ ਕੱਲੀ ਕੱਲੀ ਮੈਂ ਮੀਡੀਆ ਨੂੰ ਵੀ ਤੇ ਵੀਡੀਓ ਮੈਂ ਸਾਰੀ ਫੇਸਬੁੱਕ ਤੇ ਵੀ ਅਪਲੋਡ ਕਰੂੰਗਾ। ਇਹਦੇ ਬਾਰੇ ਤੁਸੀਂ ਕੱਲੀ ਕੱਲੀ ਗੱਲ ਉਹ ਸੁਣ ਕੇ ਮੈਨੂੰ ਕਦੇ ਵੀ ਤੁਸੀਂ ਸਾਰਾ ਦਿਨ ਕੋਈ ਵੀ ਪ੍ਰਸ਼ਨ, ਕੋਈ ਵੀ ਕੁਐਸਚਨ ਕਰ ਸਕਦੇ ਹੋ। ਧੰਨਵਾਦ।
3 ਸਾਲ ਬਾਅਦ ਕਿਉਂ ਆਇਆ? 3 ਸਾਲਾਂ ਬਾਅਦ।
ਚਲੋ।
ਬਿੱਟੂ ਜੀ, 3 ਸਾਲਾਂ ਬਾਅਦ ਕਿ ਅੱਜ ਹੀ ਕਿਉਂ ਮਾਮਲਾ ਸਾਹਮਣੇ ਆਇਆ? ਪਹਿਲਾਂ ਕਿਉਂ ਨਹੀਂ ਆਇਆ?
ਇਹ ਤਾਂ ਰੋਜ਼ ਹੀ ਸਾਹਮਣੇ ਆਇਆ।
ਪਹਿਲਾਂ ਕਿਉਂ ਨਹੀਂ ਆਇਆ?
ਨਹੀਂ।
ਮਾਮਲਾ 2021 ਦੇ ਵਿੱਚ 10 ਤਰੀਕ, 10
ਨਹੀਂ, ਸੁਣੋ, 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 ਸੁਣੋ।
ਉਹਦਾ ਤੁਸੀਂ ਵੀ
ਅੱਜ ਇਹ ਇਲੈਕਸ਼ਨਾਂ ਦਾ ਮੌਕਾ, ਪੋਲੀਟੀਕਲ ਦਾ ਹਿਸਾਬ ਕਿਤਾਬ, ਇਹ ਲੋਕਤੰਤਰ। ਸੁਣੋ, ਸੁਣੋ, ਉਹਨਾਂ ਨੇ ਇਨਸਾਫ ਤਾਂ ਦਿੱਤਾ ਨਹੀਂ ਸਰਕਾਰ ਨੇ, ਕਾਂਗਰਸ ਦੀ ਨੇ ਦਿੱਤਾ ਨਹੀਂ, ਆਮ ਆਦਮੀ ਨੇ ਨਹੀਂ ਦਿੱਤਾ, ਤੇ ਲੋਕਾਂ ਦੀ ਕਚਹਿਰੀ 'ਚ ਆਵਾਜ਼ ਉਠਾਵਾਂਗੇ ਕਿ ਨਹੀਂ ਉਠਾਵਾਂਗੇ?
ਇਹ ਕੇਸ ਤਾਂ ਆਸ਼ਰਮ ਜੁੜਿਆ ਹੁੰਦਾ ਹੈ, ਉਹ ਲਿਫਟਿੰਗ ਦਾ ਮਾਮਲਾ ਸੀ।
ਤੁਸੀਂ ਕੀ ਬਚਾਉਣਾ ਚਾਹੁੰਦੇ ਹੋ?
ਅਸੀਂ ਨਹੀਂ, ਤੁਸੀਂ
ਤੁਸੀਂ ਇਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਵੀ ਮੈਂ ਗਲਤ ਕੀਤਾ ਉਠਾਇਆ?
ਪਹਿਲਾਂ ਕਿਉਂ ਉਠਾਇਆ ਮਸਲਾ ਇਹ? ਪਹਿਲਾਂ ਕਿਉਂ ਉਠਾਇਆ ਗਿਆ? ਪਹਿਲਾਂ ਕਿਉਂ?
ਇਹ ਅੱਜ ਉਠਾਤਾ, ਇਹਦੇ ਉੱਤੇ ਅੱਜ ਧਿਆਨ ਦਿਓ, ਅੱਜ ਕੀ ਆ।
ਹੋਰ ਕੇਸ
ਜੇ ਪਹਿਲਾਂ ਨਹੀਂ ਉਠਾਇਆ ਤੇ ਅੱਜ ਉਹਨਾਂ ਨੂੰ ਛੱਡ ਦਈਏ, ਅੱਜ ਉਹਨਾਂ ਨੂੰ ਮਾਫ ਕਰ ਦਈਏ? ਮੇਰੀ ਜ਼ਿੰਮੇਵਾਰੀ ਆ ਜਿਹੜੀ ਉਹ ਮੈਂ ਨਿਭਾਈ ਅੱਜ। ਅੱਗੇ ਤੁਸੀਂ ਦੇਖੋ, ਤੁਹਾਡਾ ਕੰਮ ਦੇਖੋ।